ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਹੋਸਟ ਗੁਰਮੀਤ ਸਿੰਘ, S M Z ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ। ਔਰ ਅੱਜ ਪਹੁੰਚੇ ਹਾਂ ਤਾਜ ਰਿਜ਼ੋਰਟ ਪਿੰਡ ਸਰੀ, ਜਿੱਥੇ ਕਿ ਅਕਾਲੀ ਦਲ ਦਾ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਵਾ। ਅੱਜ ਤੁਹਾਨੂੰ ਲਾਈਵ ਤਸਵੀਰਾਂ ਸਾਰੀਆਂ ਦਿਖਾਉਂਦੇ ਹਾਂ ਔਰ ਗੱਲਬਾਤ ਕਰਦੇ ਹਾਂ ਅਕਾਲੀ ਦਲ ਵਰਕਰਾਂ ਦੇ ਨਾਲ। ਸਰਪੰਚ ਸਾਹਿਬ, ਮੀਟਿੰਗ ਹੋ ਰਹੀ ਆ, ਕੀ ਕਹਿਣਾ ਚਾਹੋਗੇ ਬਾਰੇ?
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇੜੇ ਆਲਮਗੀਰ ਤਾਜ ਰਿਜ਼ੋਰਟ ਵਿੱਚ ਯੂਥ ਨਾਲ ਮਿਲਣੀ ਕਰਨ ਲਈ ਆ ਰਹੇ ਆ। ਇੱਥੇ ਤੁਸੀਂ ਦੇਖ ਰਹੇ ਹੋ ਯੂਥ ਦਾ ਬਹੁਤ ਠਾਠਾਂ ਮਾਰਦਾ ਇਕੱਠ, ਬਹੁਤ ਯੂਥ ਪਹੁੰਚਿਆ ਹੋਇਆ ਵਾ। ਅਸੀਂ ਤਹਿ ਦਿਲੋਂ ਜਿਹੜੇ ਇੱਥੇ ਯੂਥ ਆਇਆ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਅੱਜ ਇੱਥੇ ਯੂਥ ਲਈ ਮਿਲਣੀ ਲਈ ਆ ਰਹੇ ਆ ਤੇ ਯੂਥ ਲਈ ਅੱਜ ਉਹ ਕਈ ਨਵੇਂ ਪ੍ਰੋਗਰਾਮ ਦੇ ਕੇ ਜਾਣਗੇ।
ਕਿਹਨਾਂ ਦੀ ਅਗਵਾਈ ਚ ਹੋ ਰਹੀ ਹੈ ਜੀ ਮੀਟਿੰਗ?
ਇਸ ਤਰ੍ਹਾਂ ਸਰਬਜੀਤ ਸਿੰਘ ਝਿੰਜਰ ਪ੍ਰਧਾਨ ਯੂਥ ਅਕਾਲੀ ਦਲ, ਉਹਨਾਂ ਦੀ ਅਗਵਾਈ 'ਚ ਹੋ ਰਹੀ ਆ ਤੇ ਹਲਕਾ ਦਾਖਾ ਗਿੱਲ ਤੋਂ ਸਰਦਾਰ ਦਰਸ਼ਨ ਸਿੰਘ ਦੀ ਸ਼ਿਵਾਲਕ ਦੀ ਅਗਵਾਈ ਹੇਠ ਇੱਥੇ ਬਹੁਤ ਸਾਰੇ ਹਲਕੇ 'ਚੋਂ ਸਾਰਾ ਯੂਥ ਇੱਥੇ ਪਹੁੰਚਿਆ ਹੋਇਆ ਵਾ।
ਔਰ ਕਿੱਥੋਂ ਕਿੱਥੋਂ ਪਹੁੰਚ ਆ ਰਹੇ ਨੇ?
ਸਾਰੇ Punjab 'ਚੋਂ ਹੀ ਯੂਥ ਆ ਰਿਹਾ ਜੀ ਇੱਥੇ।
ਠੀਕ ਹੈ ਜੀ।
ਕਦੋਂ ਪਹੁੰਚ ਰਹੇ ਸੁਖਬੀਰ ਸਿੰਘ ਬਾਦਲ?
ਸੁਖਬੀਰ ਜੀ ਲਗਭਗ ਡੇਢ ਕੁ ਵਜੇ ਦੇ ਕਰੀਬ ਇੱਥੇ ਪਹੁੰਚ ਰਿਹਾ ਯੂਥ ਲਈ ਮਿਲਣੀ ਦੌਰਾਨ ਜੀ।
ਅੱਜ ਉਹਨਾਂ ਨੇ ਯੂਥ ਲਈ ਐਲਾਨ ਵੀ ਕਰਨੇ ਹਨ ਕੋਈ?
ਅੱਜ ਯੂਥ ਲਈ ਨਵੇਂ ਪ੍ਰੋਗਰਾਮ ਐਲਾਨ ਕਰਕੇ ਜਾਣਗੇ ਜੀ ਉਹ ਜਿਹੜੇ ਅੱਜ ਯੂਥ ਨੂੰ, ਹਾਂ ਜੀ, ਵੱਧ ਚੜ੍ਹ ਕੇ ਯੂਥ ਇਲੈਕਸ਼ਨਾਂ 'ਚ ਹਿੱਸਾ ਲਏਗਾ ਜੀ, ਸਦਾ ਹੀ ਲੈਂਦਾ ਹੈ, ਇਸ ਵਾਰ ਵੀ ਵੱਧ ਚੜ੍ਹ ਕੇ ਹਿੱਸਾ ਲਏਗਾ ਤੇ ਅੱਜ ਯੂਥ ਨੂੰ ਨਵੀਂ ਜ਼ਿੰਮੇਵਾਰੀ ਦੇ ਕੇ ਜਾਣਗੇ ਉਹ ਇੱਥੇ।
ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਮਤਲਬ ਜਿਹੜਾ ਯੂਥ ਆ ਵੱਧ ਚੜ੍ਹ ਕੇ ਹਿੱਸਾ ਲਵੇਗਾ ਜੀ। ਤੁਸੀਂ ਜਿਹੜੇ ਤੁਹਾਡੇ ਨਾਲ ਵਰਕਰ ਆਏ ਉਹਨਾਂ ਦਾ ਧੰਨਵਾਦ ਕਿਵੇਂ ਕਰਨਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਸਾਹਿਬ ਬਹੁਤ ਵਰਕਰਾਂ ਤੋਂ ਸ਼ਾਹਬਾਜ਼ੀ, ਸਾਰੇ ਇੱਥੇ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋਏ ਆ। ਤੁਸੀਂ ਦੇਖ ਰਹੇ ਹੋ ਕਿੰਨਾ ਇਕੱਠ ਆ ਲੋਕਾਂ ਦਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਜਿਹੜੇ ਇੱਥੇ ਸਾਡੇ ਯੂਥ ਦੇ ਵਰਕਰ ਪਹੁੰਚੇ ਜੀ।
ਨਾ ਸਰਦਾਰ ਸੁਖਬੀਰ ਸਿੰਘ ਬਾਦਲ ਲਈ ਮੀਟਿੰਗ ਰੱਖੀ ਗਈ ਸੀ, ਉਹਨੂੰ ਕਿਵੇਂ ਦੇਖਦੇ ਹੋ ਉਹਨੂੰ?
ਅਸਲ ਜੀ ਇੱਕ ਸੁਖਬੀਰ ਸਿੰਘ ਬਾਦਲ ਜੀ ਦਾ ਬਹੁਤ ਵਧੀਆ ਉਪਰਾਲਾ ਵਾ, ਜਿਹਦੇ ਵਿੱਚ ਉਹਨਾਂ ਨੇ ਇੱਕ ਹਰ ਨੌਜਵਾਨ ਨੂੰ ਇੱਕ ਪਲੇਟਫਾਰਮ ਦਿੱਤਾ ਕਿ ਨਾ ਕਿ ਜਿਹੜਾ ਕੋਈ ਵੀ ਅਹੁਦਾ ਨੋਮੀਨੇਟ ਕੀਤਾ ਜਾਊਗਾ, ਉਹ ਸਗੋਂ ਜਿਵੇਂ ਵੀ ਵੱਧ ਤੋਂ ਵੱਧ ਭਰਤੀ ਕਰਨਗੇ ਉਸ ਬੇਸਿਸ 'ਤੇ ਜ਼ਿਲ੍ਹਾ ਪ੍ਰਧਾਨ, ਉਸ ਬੇਸਿਸ 'ਤੇ ਮੀਤ ਪ੍ਰਧਾਨ, ਜਨਰਲ ਸੈਕਟਰੀ ਉਸ ਬੇਸਿਸ 'ਤੇ ਬਣੇ ਜਾਣਗੇ। ਵੀ ਸੋ ਜਿਹੜਾ ਮਿਹਨਤੀ ਨੌਜਵਾਨ ਆਊਗਾ ਉਹ ਪਾਰਟੀ 'ਚ ਅੱਗੇ ਵੀ ਵਧੂਗਾ, ਆਉਣ ਵਾਲੇ ਹਲਕਾ ਇੰਚਾਰਜ ਵੀ ਲੱਗੂਗਾ, ਐਮ ਐਲ ਏ ਵੀ ਬਣੂਗਾ। ਮਤਲਬ ਹਰ ਇੱਕ ਨਾਰਮਲ ਘਰ ਦੇ ਬੰਦੇ ਨੂੰ ਅਸਲ ਕੋਈ ਵੀ ਜਿਹੜਾ ਮਿਹਨਤ ਹੋ ਮਿਹਨਤ ਕਰੂਗਾ ਤੇ ਉਹਨੂੰ ਉਹਦਾ ਮੁੱਲ ਮਿਲੂਗਾ ਜੀ। ਉਹ ਤਾਂ ਜੀ ਹੁਣ ਦੱਸਣ ਲਾਇਕ ਨਹੀਂ, ਤੁਹਾਨੂੰ ਪਤਾ ਹੀ ਆ, ਸਾਰੀ ਦੁਨੀਆ ਤਰਾਹ ਤਰਾਹ ਕਰਦੀ ਹੈ ਜੀ। ਜਿਵੇਂ ਵੀ ਆ ਕਹਿੰਦੀ ਸੀ ਉਦੋਂ ਬਿਲਕੁਲ ਪੁੱਠੇ ਪਾਸੇ ਰਾਹ ਚੱਲੀ ਸਰਕਾਰ ਦੀ। ਹਾਂਜੀ ਬਿਲਕੁਲ, ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਵਧੀਆ ਹੁੰਗਾਰਾ, ਜਿਵੇਂ ਵੀ ਆ ਆਪਣੇ ਆਪਣੇ ਹੀ ਹੁੰਦੇ ਆ, ਆਉਣ ਵਾਲੇ ਜਿਹੜੇ ਹੁਣ ਅਸੀਂ ਪਿੰਡਾਂ 'ਚ ਵਿਚਰਦੇ ਆ ਜਿਵੇਂ ਵੀ ਆ, ਤੇ ਬਹੁਤ ਵੇਵ ਦਾ ਫਰਕ ਪਿਆ ਹੋਇਆ ਜੀ।
ਅ, ਤੁਸੀਂ ਦੇਖੀਆਂ ਤਸਵੀਰਾਂ ਜਿੱਥੇ ਕਿ ਨੌਜਵਾਨਾਂ ਵੱਲੋਂ ਬਹੁਤ ਇਕੱਠ ਕੀਤਾ ਗਿਆ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਸ ਵਾਰ ਯੂਥ ਨੂੰ ਅਸੀਂ ਪਹਿਲ ਦਿੱਤੀ ਜਾਵੇਗੀ ਚੋਣਾਂ ਦੇ ਵਿੱਚ। ਧੰਨਵਾਦ, ਐਸਐਮਜ਼ੈਡ ਨਾਲ ਜੁੜੇ ਰਹੋ। ਕੈਮਰਾਮੈਨ ਦਾਰਾ ਸਿੰਘ ਦੇ ਨਾਲ ਮੈਂ ਤੁਹਾਡਾ ਹੋਸਟ ਗੁਰਮੀਤ ਸਿੰਘ, ਧੰਨਵਾਦ ਜੀ।